ਇਕ ਸਾਧ ਸੀਗਾ ਡੇਰੇ ਤੇ ਬੈਠਾ ਸੀ ਉਹਦੇ ਕੋਲੇ ਰੇਅਰੈਸਟ ਆਫ ਰੇਅਰ ਨਸਲ ਦਾ ਕੋੜਾ ਸੀ ਆਪਦੇ ਬੱਚਿਆਂ ਨੂੰ ਜਰੂਰ ਸੁਣਾਇਓ ਕਹਾਣੀ ਛੋਟੀ ਜੀ ਕਹਾਣੀ ڈاکੂਆਂ ਨੂੰ ਪਤਾ ਲੱਗ ਗਿਆ ਕਿ ਬਾਬੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਕੋੜਾ ਹੈ ڈاکੂਆਂ ਦਾ ਸਰਦਾਰ ਸੀ ਉਹ ਕਹਿੰਦਾ ਯਾਰ ਖੂਨ ਖਰਾਬ ਬਕਾਨੂ ਕਰਨਾ ਹੈ ਸੰਤ ਫਕੀਰ ਬੰਦਾ ਹੈ ਰੇਟ ਪੁੱਛ ਲੋ ਇਹ ਤੋਂ ਕਿੰਨੇ ਦਾ ਵੇਚਦਾ ਹੈ ਕੋੜਾ ਖਰੀਦ ਲੋ ਦੋ ਬੰਦੇ ਭੇਜਤੇ ਉਹ ਕਹਿੰਦੇ ਬਾਬਾ ਜੀ ਆ ਜਿਹੜਾ ਚਿੱਟੇ ਰੰਗ ਦਾ ਘੋੜਾ 50 ਗ ਲੱਖ ਰੁਪਇਆ ਲੈਣਾ ਇਹਦਾ ਉਹ ਕਹਿੰਦਾ ਬੇਟਾ ਮੈਂ ਤਾਂ ਵੇਚਣਾ ਨਹੀਂ ਮੈਂ ਤਾਂ ਛੋਟਾ ਬਛੇਰਾ ਸੀ ਜਦੋਂ ਉਹਦਾ ਪਾਲਿਆ ਸੀ ਉਹ ਕਹਿੰਦੇ ਬਾਬਾ ਜੀ 70 ਲੱਖ ਤਿੰਨ ਵੇੜੀ ਇਹ ਗੱਲ ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੁਸੀਂ ਰੇਟ ਕਾਦੇ ਵਾਤੇ ਦੱਸਿਓ ਚੱਲ ਕਹਿੰਦਾ ਫੇਰ ڈاکੂ ਬਗੇਲ ਸਿੰਘ ਵੱਲੋਂ ਆਏ ਹੋਏ ਆ ਕਰੋੜ ਤੇ ਗੱਲ ਨਿਪਟੜੀ ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੂੰ ਫੇਰ ਗੱਲਾਂ ਕਰੀ ਜਾਂਦੇ। ਉਹ ਚਲੇ ਗਏ। ਉਹਨੇ ਜਾ ਕੇ ਦੱਸਤਾ ਕਹਿੰਦਾ ਜੀ ਇਸ ਤੱਕ ਕਰੋੜ ਰੁਪਇਆ ਲਾਤਾ ਸੀ ਪਰ ਵੇਚਦਾ ਨਹੀਂ। ਕਹਿੰਦਾ ਠੀਕ ਆ ਕੋਈ ਸਾਦਾ ਸੰਤਾਂ ਦਾ ਸੁਭਾਅ ਹੁੰਦਾ। ਚੌਥੇ ਦਿਨ ਉਹ ਹੀ ਬਾਬਾ ਘੋੜੇ ਤੇ ਚੜ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਇੱਕ ਬਜ਼ੁਰਗ ਸੋਟੀ ਨਾਲ ਤੁਰਿਆ ਜਾਂਦਾ ਸੀ। ਪਾਟੀ ਜੀ ਲੋਈ ਲਈ ਹੋਈ ਸੀ। ਕੁਬਾਹੋ ਕੇ ਤੁਰ ਰਿਹਾ ਸੀ ਬਿਮਾਰ ਸੀ ਬਹੁਤ ਹੌਲੀ ਤੁਰ ਰਿਹਾ ਸੀ ਪੈਰ ਖਿੱਚ ਖਿੱਚ ਕੇ ਕੜੀਸ ਕੜੀਸ ਕੇ ਤੁਰ ਰਿਹਾ ਸੀ ਅੰਨਾ ਸੀ ਉਹ ਕਹਿੰਦਾ ਵੀ ਮੈਨੂੰ ਅੱਖਾਂ ਤੋਂ ਤਾਂ ਨਹੀਂ ਦਿਖਦਾ ਕੰਨਾਂ ਤੋਂ ਸੁਣਦਾ ਕੋਈ ਘੋੜਾ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਜੇ ਕਿਤੇ ਮੈਨੂੰ ਲੈ ਜਾਏ ਤਾਂ ਮੈਂ ਭੱਜ ਸਕਦਾ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂਗਾ ਮੈਂ ਬਿਮਾਰ ਹਾਂ ਮੈਂ ਰਾਹ 'ਚ ਹੀ ਕਿਤੇ ਡਿਗ ਡੁਗ ਕੇ ਮਰ ਜਾਊਗਾ ਸਾਧੂ ਸੰਤ ਬੰਦੇ ਇਨਸਾਨੀਅਤ ਦੇ ਹਮੇਸ਼ਾ ਹੀ ਪੱਖ ਚ ਰਹੇ ਉਹ ਕਹਿੰਦੇ ਬਾਬਾ ਜੀ ਕੋਈ ਗੱਲ ਨਹੀਂ ਮੈਂ ਉੱਤਰ ਜਾਣਾ ਤੁਸੀਂ ਪਹਿਲਾਂ ਬੈਠੋ ਫਿਰ ਮੈਂ ਪਿੱਛੇ ਬੈਠੂੰ ਉਹਨੇ ਬਾਬਾ ਜੀ ਨੂੰ ਸਾਰਾ ਦੇ ਕੇ ਕੋੜੇ ਤੇ ਬਿਠਾ ਲਿਆ ਆਪ ਹਜੇ ਚੜ੍ਹਨੀ ਲੱਗੇ ਸੀ ਬਾਬਾ ਜੀ ਨੇ ਮਾਰੀ ਕੋੜੇ ਦੇ ਅੱਡੀ ਕੋੜਾ 100 ਦੀ ਸਪੀਡ ਤੇ ਗਿਆ ਉਹ 50 ਮੀਟਰ ਜਾ ਕੇ ਕੋੜੇ ਦੀ ਬਾਗ ਫੜ ਕੇ ਇਧਰ ਨੂੰ ਮੂੰਹ ਕਰਕੇ ਬਾਬੇ ਵੱਲ ਨੂੰ ਕਹਿੰਦਾ ਗੱਲ ਸੁਣੋ ਸਾਰਾ ਤੈਨੂੰ ਕਿਹਾ ਸੀ ਨਾ ਕਰੋੜ ਰੁਪਿਆ ਲੈ ਲੈ ਨੀ ਬੱਚਾ ਨਾ ਤੂੰ ਕੋਈ ਬਿਮਾਰ ਬਮੂਰ ਨਹੀਂ ਮੈਂ ਕੋਈ ਬੁੜਾ ਬੜਾ ਨਹੀਂ ਮੈਂ ਕੋਈ ਕੁੱਬਾ ਕੱਬਾ ਨਹੀਂ ਮੈਂ ਮੈਂ ਉਸੇ ਬਗੇਲ ਸਿੰਘ ਦਾ ڈاکੂ ਆ ਹੁਣ ਤੈਨੂੰ ਨਾ ਘੋੜਾ ਮਿਲਣਾ ਨਾ ਤੈਨੂੰ ਕਰੋੜ ਰੁਪਇਆ ਮਿਲਣਾ ਠੀਕ ਰਿਹਾ ਹੁਣ ਉਹ ਕਹਿੰਦਾ ਵੀ ਬਿਲਕੁਲ ਸਹੀ ਗੱਲ ਹੈ ਘੋੜਾ ਤਾਂ ਉਸੇ ਦੀ ਹੁੰਦਾ ਜਿਹਦੇ ਹੱਥ ਚੌਧੀਆਂ ਬਾਗਾਂ ਹੋਣ ਘੋੜਾ ਤਾਂ ਨਹੀਂ ਮੈਨੂੰ ਮਿਲਣਾ ਹੁਣ ਕਹਿੰਦਾ ਪਰ ਮੇਰੀ ਇੱਕ ਬੇਨਤੀ ਮੇਰਾ ਮੇਰੀ ਇੱਕ ਛੋਟੀ ਜੀ ਬੇਨਤੀ ਹੈ ਤੁਸੀਂ ਇਹ ਸਟੋਰੀ ਦੱਸਿਓ ਨਾ ਕਿਸੇ ਨੂੰ ਕਿ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ ਸੀ ਉਹ ਡਾਕੂ ਹੱਸ ਪਿਆ ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ ਦੱਸਿਓ ਇਹ ਨਾ ਦੱਸਿਓ ਕਹਿੰਦਾ ਜੇ ਤੁਸੀਂ ਦੱਸਤਾ ਨਾ ਫਿਰ ਫਿਊਚਰ ਦੇ ਵਿੱਚ ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਗਰੀਬਾਂ ਤੇ ਮਸਕੀਨਾ ਤੇ ਬਿਮਾਰਾਂ ਤੇ ਬਜ਼ੁਰਗਾਂ ਤੇ ਯਕੀਨ ਕਰਨੋਂ हट ਜਾਣਗੇ ਯਾਰ ਕਿਤੇ ਉਹੀ ਨਾ ਹੋਵੇ ਯਾਰ ਜਿਹੜਾ ਘੋੜਾ ਖੋਕੇ ਲੈ ਗਿਆ ਸੀ ਇਹ ਸਾਧ ਸੰਤ ਨੇ ਜਿਹੜੇ ਆਪਣਾ ਸਾਰਾ ਕੁਝ ਦੇ ਕੇ ਵੀ ਇਨਸਾਨੀਅਤ ਨੂੰ ਬਚਾ ਲੈਂਦੇ ਨੇ ਐਹੋ ਜਿਹੀ ਚੀਜ਼ਾਂ ਆਪਣੇ ਬੱਚਿਆਂ ਨੂੰ ਤੁਸੀਂ ਦੱਸੋਗੇ ਕਿਸੇ ਨਾ ਕਿਸੇ ਦੇ ਕੰਨ 'ਚ ਪੈ ਗਈ ਤਾਂ ਘਟੋ ਘਟ ਇਹ ਗੱਲ ਉਹਦੇ ਮਾਈਂਡ 'ਚ ਰਹੂਗੀ ਕਿ ਮੈਨੂੰ ਇੱਕ ਟੀਚਰ ਨੇ ਮੈਨੂੰ ਐਦਾਂ ਕਿਹਾ ਸੀ